ਆਜੋ ਤੁਹਾਨੂੰ ਮੈਂ ਜੰਗਲ 'ਚ ਲੈ ਕੇ ਚੱਲਦਾ। ਬਹੁਤ ਸਾਰੇ ਪੰਛੀ, ਝਰਨੇ ਦਿਖਣ ਦੀ ਵੀ ਉਮੀਦ ਆ। ਇਸ ਵਕਤ ਮੈਂ Toronto ਦੇ ਕੋਲ ਅਜੈਕਸ ਨਾਂ ਦਾ ਪਲੇਸ ਆ, ਕਾਫੀ ਜੰਗਲ ਹੈਗਾ, ਜੰਗਲੀ ਏਰੀਆ। ਇੱਥੇ ਹੀ ਆਪਣਾ ਡੇਰਾ ਸੀ। ਤਾਂ ਕੁਛ ਫੋਟੋਗ੍ਰਾਫੀ ਤੇ ਕੁਛ ਵੀਡੀਓ ਕਲਿੱਪਸ ਆਪਾਂ ਲੈਂਦੇ ਹਾਂ। ਬਹੁਤ ਸਾਰੇ ਸੋਹਣੇ ਸੋਹਣੇ ਪੰਛੀ ਮੈਨੂੰ ਦਿਸੇ ਵੀ ਆ। ਵੁੱਡ ਕਟਰ, ਲੱਕੜ ਨੂੰ ਕੱਟਣ ਜਿਹੇ ਵਾਲੇ ਵੀ ਪੰਛੀ ਇੱਥੇ ਕਾਫੀ ਸੀ। ਕੁਛ ਕੁ ਤਾਂ ਸੀਨ ਲੈ ਚੁੱਕਿਆ ਮੈਂ। ਬਹੁਤ ਵੈਰਾਈਟੀ ਆ ਇੱਥੇ। ਆਪਾਂ ਵੇਖਦੇ ਹਾਂ, ਜੰਗਲ ਵਿਜ਼ਿਟ ਕਰਦੇ ਹਾਂ। ਤਾਂ ਇਸ ਵਕਤ ਆਪਾਂ ਇਕੱਲੇ ਹੀ ਆ, ਇਸ ਕਰਕੇ ਟਰਾਈਪੋਡ ਨੂੰ ਵੀ ਦਾ ਕੰਮ ਆਪਾਂ ਜੰਗਲ ਤੋਂ ਹੀ ਲੈਣਾ ਵਾ। ਆਓ ਚੱਲੀਏ, ਇੱਧਰਲੇ ਪਾਸੇ ਚੱਲਦੇ ਹਾਂ। ਸਨੋ ਵੀ ਪਈ ਹੋਈ ਆ, ਕੰਨ ਠਰੀ ਜਾਂਦੇ, ਠੰਡ ਬਹੁਤ ਆ, ਪਰ ਉਨੀ ਨਹੀਂ ਗੀ ਐਡਮਿੰਟਨ ਦੇ ਮੁਕਾਬਲੇ। ਆ ਸੜਕ ਦੱਸ ਗਈ ਮੈਨੂੰ, ਮੈਂ ਕਿਹਾ ਥੋੜ੍ਹਾ ਜਿਹਾ ਇਸ ਰਾਹ 'ਤੇ ਹੋ ਜਾਈਏ, ਕਿਉਂਕਿ ਰਾਹ ਲੱਭਣਾ ਵੀ ਆ ਨਾ, ਮੁੜ ਕੇ ਵੀ ਆਉਣਾ, ਇਕੱਲਾ ਜਾਣਾ ਹੀ ਥੋੜ੍ਹਾ ਵਾ, ਮੁੜ ਕੇ ਵੀ ਆਉਣਾ ਵਾ। ਹੋਰ ਨਾ ਕਿਤੇ ਭੁੱਲ ਭੱਲ ਜਾਈਏ, ਕਿਉਂਕਿ ਇੱਥੇ ਮੈਨੂੰ ਦੱਸ ਕੇ ਤੋਰਿਆ ਵੀ ਹਰਭੇਜ, ਨੈੱਟ ਦੀ ਰੇਂਜ ਉੱਡ ਜਾਣੀ ਆ, ਤੇ ਆਪਦੀਆਂ ਨਿਸ਼ਾਨੀਆਂ ਲੈ ਕੇ ਜਾਈ। ਬਹੁਤ ਉੱਚੇ ਉੱਚੇ ਦਰਖਤ ਆ, ਸੂਰਜ ਚਮਕ ਰਿਹਾ, ਠੰਡ ਵੀ ਪੂਰੀ ਆ, ਪਰ ਇੰਨਾ ਸ਼ੁਕਰ ਆ ਹਵਾ ਨਹੀਂ ਚੱਲ ਰਹੀ, ਨਹੀਂ ਤਾਂ ਕੰਨ ਲਹਿ ਕੇ ਡਿੱਗਣ ਵਰਗੇ ਹੋ ਜਾਂਦੇ ਆ। ਮੈਂ ਅਸਲ ਦੇ ਵਿੱਚ ਨਾ ਨਦੀ ਦੇ ਕਿਨਾਰੇ ਜਾਣਾ ਚਾਹੁੰਦਾ, ਝਰਨੇ ਦੇ ਕਿਨਾਰੇ। ਤਾਂ ਪੱਕੀ ਸੜਕ 'ਤੇ ਮੈਨੂੰ ਆਸ ਘੱਟ ਸੀ, ਇੱਧਰ ਮੈਨੂੰ ਆਵਾਜ਼ ਸੁਣਦੀ ਹੈ, ਜੇ ਮੈਂ ਸਹੀ ਰਾਹ ਪਹੁੰਚ ਸਕਾਂ ਤਾਂ ਫਿਰ ਮੈਂ ਆਹ ਕੱਚਾ ਰਾਹ ਲੈ ਲਿਆ। ਅਤੇ ਕੱਚੇ ਰਾਹ ਹਮੇਸ਼ਾ ਮੈਨੂੰ ਚੰਗੇ ਲੱਗਦੇ ਆ, ਕਿਉਂਕਿ ਸਮਾਂ ਹੋ ਗਿਆ ਰਾਜਸਥਾਨ ਵਾਲੀ ਗੇੜਾ ਨਹੀਂ ਵੱਜਿਆ, ਤਾਂ ਮੈਨੂੰ ਲੱਗਦਾ ਸੀ ਕੋਈ ਇਹੋ ਜਿਹੇ ਜੰਗਲਾਂ 'ਚ ਰਵਾਂ, ਇਸ ਕਰਕੇ ਮੈਂ ਅਜੈਕਸ ਚੁਣਿਆ ਰਹਿਣ ਦੇ ਲਈ। ਆਪਣੇ ਅੰਕਲ ਜੀ ਸੀ ਇੱਥੇ। ਆਪਾਂ ਜੰਗਲ 'ਚ ਐਂਟਰੀ ਕਰ ਚੁੱਕੇ ਹਾਂ, ਕਿਤੇ ਕਿਤੇ ਸਨੋ ਪਈ ਹੋਈ ਆ। ਅਤੇ ਆਹ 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 ਜਿਹੜਾ ਆਪਣਾ ਆਮ ਤੌਰ 'ਤੇ ਹਿਮਾਚਲ 'ਚ ਹੁੰਦਾ ਆ, ਹਿਮਾਚਲ 'ਚ ਆਪਾਂ ਦੇਖਦੇ ਹੁੰਦੇ ਆ ਨਾ ਫੁੱਲ ਜਿਹਾ, ਇਹ ਤਾਂ ਤੋਂ ਡਿੱਗਦੇ ਆ ਕਿਸੇ ਆਹ ਦਰਖਤਾਂ ਤੋਂ। ਆਹ ਵਿੱਦਿਆ ਪੜ੍ਹਾਈ ਦਾ ਰੁੱਖ ਲੈ, ਕਿਤਾਬਾਂ 'ਚ ਰੱਖਦੇ ਹੁੰਦੇ ਸੀਗੇ। ਗੱਲ ਇਹ ਆ ਵੀ ਤੁਰੇ ਜਾਂਦੇ ਆ, ਵਾਪਸ ਇਸ ਰਸਤੇ ਆਉਣਾ ਪਊ। ਵਾਹ, ਉਹ ਇੰਨੀ ਗੱਲ ਆ ਵੀ ਸੱਪ ਸਲੂਪੀ ਨਹੀਂ ਇੱਥੇ ਹੁੰਦੀ। ਇਹਨਾਂ ਦੀ ਖਾਸ ਗੱਲ ਇਹ ਆ ਕਿ ਨਦੀਆਂ ਦਾ ਵਹਾਅ ਜਿਹੜਾ ਉਹਨੂੰ ਬਦਲਦੇ ਨਹੀਂ, ਚੇਂਜ ਨਹੀਂ ਕਰਦੇ, ਜਿਵੇਂ ਹੁੰਦਾ ਉਹਨੂੰ ਉਵੇਂ ਉਸੇ ਤਰੀਕੇ ਦੇ ਨਾਲ ਹੀ ਰੱਖਦੇ ਆ, ਗੰਦਾ ਨਹੀਂ ਕਰਦੇ। ਇੱਥੋਂ ਦੀ ਸਰਕਾਰ ਵੀ ਨਹੀਂ ਗੰਦਾ ਕਰਦੀ, ਇੱਥੋਂ ਦੇ ਲੋਕ ਵੀ ਨਹੀਂ ਗੰਦਾ ਕਰਦੇ। ਬੇਸ਼ੱਕ ਇਹ ਪੂਜਦੇ ਨਹੀਂ, ਪਰ ਪੂਜਣ ਤੋਂ ਕਈ ਗੁਣਾ ਵੱਧ ਉਹਨੂੰ ਸਾਂਭਦੇ ਆ। ਮੈਨੂੰ ਇੱਥੋਂ ਦੇ ਲੋਕਾਂ ਦੀਆਂ ਚੰਗਾ ਚੰਗੀ ਗੱਲ ਲੱਗੀ। ਅਤੇ ਆਪਣੇ ਬੁੱਢਾ ਨਾਲਾ ਕੀ ਹਸ਼ਰ ਆ ਹੈ ਨਾ, ਉਹ ਦੁੱਖ ਹੁੰਦਾ ਯਾਰ, ਜਿਸ ਗੁਰੂ ਸਾਹਿਬ ਨੇ ਜਿੱਥੋਂ ਪਾਣੀ ਲੈ ਕੇ, ਜਲ ਲੈ ਕੇ ਅੰਮ੍ਰਿਤ ਛਕਾਇਆ ਅਤੇ ਉਸੇ ਅੰਮ੍ਰਿਤ ਨੂੰ ਹੀ ਜ਼ਹਿਰ ਬਣਾ ਤਾ। ਕਮਾਲ ਕਰਤੀ ਲੋਕਾਂ ਨੇ। ਆਪਾਂ ਇੱਧਰ ਚੱਲੇ ਆ, ਕੋਈ ਕੁਛ ਨਹੀਂ। ਹਿਰਨ ਵਗੈਰਾ ਹੋਣ ਦੀ ਇੱਥੇ ਆਸ ਹੁੰਦੀ ਆ। ਵੱਡਾ ਉਸ ਤੋਂ ਜਾਨਵਰ ਹਜੇ ਸੁਣਿਆ ਨਹੀਂ ਮੈਂ ਕਿਸੇ ਤੋਂ, ਜੇ ਹੋਊਗਾ ਤਾਂ ਰੱਬ ਰਾਖਾ। ਆਹ ਫੁੱਲਾਂ ਨੂੰ ਕਾਫੀ ਚੰਗਾ ਇੱਥੇ ਮਤਲਬ ਪੰਛੀ ਪਰਿੰਦੇ ਖਾਂਦੇ ਆ, ਨਿੱਕੇ ਨਿੱਕੇ ਚਿੜੀਆਂ ਇਹਦੇ ਵਿੱਚੋਂ ਖਾਂਦੀਆਂ ਨੇ। ਸੁੱਕੇ ਪਏ ਆ ਪਰ ਫਿਰ ਵੀ ਇਹਨਾਂ ਨੂੰ ਚਿੜੀਆਂ ਖਾਂਦੀਆਂ ਰਹਿੰਦੀਆਂ। ਆਪਾਂ ਇਸ ਏਰੀਏ 'ਚੋਂ ਆ ਚੁੱਕੇ ਹਾਂ। ਆਹ ਡੰਡੀ ਰਾਹ ਭੀੜਾ ਹੋ ਗਿਆ ਸੀਗਾ, ਤਾਂ ਆਹ ਸਾਰੇ ਰੁੱਖ ਸੁੱਕ ਚੁੱਕੇ ਆ, ਪੱਤਝੜ ਆ ਚੁੱਕੀ ਆ। ਕਿਤੇ ਨਾ ਕਿਤੇ ਚਿੜੀਆਂ ਦੀ ਮੈਨੂੰ ਆਵਾਜ਼ ਚੀਂ ਚੀਂ ਕਿਤੇ ਸੁਣਾਈ ਦਿੰਦੀ ਆ, ਨਿੱਕੀਆਂ ਨਿੱਕੀਆਂ। ਉਹ ਇੱਧਰ ਫਿਰ ਮੈਂ ਰੋਡ 'ਤੇ ਚੜ੍ਹਿਆ ਆ। ਮੈਨੂੰ ਲੱਗਦਾ ਜਿਹੜਾ ਰੋਡ ਆਪਾਂ ਛੱਡ ਕੇ ਆਏ ਸੀ ਉਹ ਫਿਰ ਇੱਧਰ ਦੀ ਘੁੰਮ ਕੇ ਆ ਗਿਆ। ਆਹ ਪਾਰਕ ਆ ਗਿਆ। ਆ ਮੈਂ ਗੱਲ ਕਰਦਾ ਸੀ ਚਿੜੀਆਂ ਦੀ, ਤਾਂ ਉਹ ਦੇ ਬੈਠੀ, ਉਹਦੇ ਉਹਦੇ ਨਿੱਕੀ ਜਿਹੀ, ਓਏ ਨਿੱਕੂ ਓਏ ਲੈ, ਹਾਂ ਬੱਲੇ, ਬਹੁਤ ਪਿਆਰੀ, ਬਹੁਤ ਪਿਆਰੀ, ਕਮਾਲ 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 ਖੂਬਸੂਰਤੀ, ਵਾਹਿਗੁਰੂ ਸ਼ੁਕਰ। ਹੁਣ ਇੱਕ ਆ ਹੋਰ ਰਾਹ ਲੱਭ ਗਿਆ ਮੈਨੂੰ, ਆਹ ਨਿੱਕਾ ਜਿਹਾ ਰਾਹ, ਐਰੋ ਵੀ ਦਿੱਤਾ ਹੋਇਆ, ਮਤਲਬ ਇੱਧਰ ਜਾਣ ਲਈ ਹੋਊਗਾ। ਤੇ ਇੱਧਰ ਮੈਨੂੰ ਖੜਕਾ ਨਦੀ ਦਾ ਸੁਣ ਰਿਹਾ ਇਸ ਪਾਸੇ। ਆ ਮੈਂ ਨੈੱਟ ਲਾਇਆ ਹੋਇਆ ਵਾ, ਇਹਦੇ ਪਰਲੇ ਪਾਸੇ ਨਾ ਨਦੀ ਹੋਊਗੀ ਲਾਜ਼ਮੀ। ਮੈਂ ਤੇ ਛੋਟਾ ਜਿਹਾ ਮੈਨੂੰ ਇੱਥੋਂ ਤਾਂ ਸੂਆ ਜਿਹਾ ਹੀ ਦਿਸਿਆ ਸੀਗਾ, ਪਰ ਇੱਥੇ ਨਦੀ ਹੈਗੀ ਆ। ਆਪਾਂ ਉਸ ਪਾਸੇ ਨੂੰ ਚੱਲਦੇ ਹਾਂ, ਆਜੋ ਦੇਖੀਏ ਕਿਵੇਂ ਆ ਸਫ਼ਰ। ਬਹੁਤ ਸੋਹਣਾ ਟਰੈਕ ਜਿਹਾ ਬਣਾਇਆ ਹੋਇਆ, ਐਂਟਰੀ ਸਵਾਗਤ। ਲੱਕ ਲੱਕੜ ਦਾ ਹੀ ਆ ਸਾਰਾ ਫਾਟਕ, ਲੱਕੜ ਦਾ ਕੰਮ ਬਹੁਤ ਹੋਇਆ ਇੱਥੇ। ਤੇ ਖੜਕਾ ਸਨੋ ਦਾ ਇੱਕ ਵੱਖਰੀ ਆਵਾਜ਼ ਕੜ ਕੜ ਦੀ। ਵਾਹ, ਇੱਥੇ ਕਾਟੋ ਜੇ ਬਹੁਤ ਵੱਡੇ, ਆਪਣੇ ਨਿੱਕੀਆਂ ਨਿੱਕੀਆਂ ਕਾਟੋਆਂ, ਇੱਥੇ ਗਾਲੜ ਕਾਟੋ ਬਹੁਤ ਵੱਡੇ ਵੱਡੇ ਆ। ਆ ਮੀਂਹ ਹਨੇਰੀ ਨਾਲ ਦਰਖਤ ਟੁੱਟ ਕੇ ਡਿੱਗੇ ਹੋਏ ਆ, ਇਹ ਨਹੀਂ ਵੀ ਕੋਈ ਪਰ ਇਹ ਚੱਕ ਕੇ ਲੈ ਜਾਊਗਾ। ਤੇ ਆਹ ਇੱਧਰਲੇ ਪਾਸੇ ਖਾਈ ਡੂੰਘਾਈ ਨਜ਼ਰ ਆਊਗੀ। ਬੋਲਣ ਨਾਲ ਜਦੋਂ ਬੋਲਦੇ ਹਵਾ ਵੱਜਦੀ ਆ, ਜ਼ਬਾਨ ਸੁੱਕ ਜਾਂਦੀ ਆ ਖੁਸ਼ਕ, ਕਿਉਂਕਿ ਹਵਾ 'ਚ ਖੁਸ਼ਕੀ ਬਹੁਤ ਆ ਇੱਥੇ। ਤੇ ਆ ਚੱਲ ਗਏ। ਇਹਨੂੰ ਪਿੰਕ ਵਿਲਾ ਵੀ ਆਖ, ਪਿੰਕ ਟਰੈਕ ਵੀ ਆਖਦੇ, ਕਿਉਂਕਿ ਆ ਪਿੰਕ ਪਿੰਕ ਜੇ ਪੱਤੇ ਜੇ ਪਏ ਤੁਹਾਨੂੰ ਨਜ਼ਰ ਆ ਜਾਣਗੇ ਨਾ, ਇਹਦੇ ਕਰਕੇ ਸ਼ਾਇਦ ਪਿੰਕ ਆਖਦੇ ਹੋਣਗੇ ਇਹਨੂੰ। ਕਾਫੀ ਆਪਾਂ ਅੱਗੇ ਆ ਚੁੱਕੇ ਹਾਂ। ਆ ਥੱਲੇ ਉਤਰ ਗਏ। ਕੁੱਤਾ ਭੌਂਕਦਾ ਸੁਣਾਈ ਦਿੰਦਾ ਕਿਤੇ, ਘਰੇ ਹੋਊਗਾ ਕਿਸੇ, ਇੱਥੇ ਅਵਾਰਾ ਤਾਂ ਕੀ ਹੋਣਾ।
ਆਹ ਏਰੀਏ 'ਚੋਂ ਆਪਾਂ ਆਏ ਆ ਇੱਧਰੋਂ ਸਾਰੇ ਛਾਵੇਂ ਛਾਵੇਂ, ਤਾਂ ਹੁਣ ਧੁੱਪ ਦੇਖਣ ਨੂੰ ਮਿਲੀ ਆ ਬਹੁਤ ਚਿਰ ਬਾਅਦੋਂ। ਪਤਲਾ ਜਿਹਾ ਟਰੈਕ ਜਿਵੇਂ ਆਪਣੇ ਖੇਤਾਂ ਨੂੰ ਜਾਂਦਾ ਹੁੰਦਾ। ਹੋ ਉਹ ਉਹਦੇ ਚਿੱਟਾ ਚਿੱਟਾ ਚਮਕਦਾ ਤੁਹਾਨੂੰ ਨਜ਼ਰ ਆ ਜਾਊਗਾ ਪਾਣੀ। ਕਮਾਲ, ਕਰੀਕ ਕਹਿੰਦੇ ਆ ਇਹਨੂੰ। ਉਹ ਝੀਲ ਨਜ਼ਰ ਆ ਗਈ। ਬਹੁਤ ਸੋਹਣਾ ਨਜ਼ਾਰਾ, ਬਹੁਤ ਸੋਹਣਾ। ਖੈਰ ਚਲੋ ਕੋਈ ਨਹੀਂ, ਇੱਥੋਂ ਦੱਸ ਗਈ। ਇਹਦੇ ਨੇੜੇ ਵੀ ਸ਼ਾਇਦ ਰਾਹ ਲੱਭਦਾ ਮੈਂ ਤਾਂ ਉੱਧਰ ਆ। ਤੇ ਖੈਰ ਮੈਂ ਹੁਣ ਮੈਂ ਇੱਧਰਲੇ ਪਾਸੇ ਦੀ ਇੱਥੋਂ ਜਾਂਦਾ, ਆ ਰਾਹ ਜਾਂਦਾ। ਨਿੱਕੀ ਜਿਹੀ ਨਿੱਕੀ ਜਿਹੀ ਚਿੜੀ ਜ਼ਿਆਦਾ ਦਿਸ ਰਹੀ ਮੈਨੂੰ ਲੱਗਦਾ, ਜਾਂ ਠੰਡ ਕਰਕੇ ਨਾ ਪੰਛੀ ਲੁਪਤ ਹੋ ਗਏ, ਆਪਦੇ ਆਪਦੇ ਘਰਾਂ 'ਚ ਬੈਠੇ ਹੀਟ ਹੂਟ ਲਾਈ ਨਿੱਘੇ ਆਲਣਿਆਂ 'ਚ। ਤੇ ਸਾਰੇ ਪਾਸੇ ਸੁੱਕੇ ਹੋਏ ਆ, ਨਿੱਕੇ ਨਿੱਕੇ ਖੂਬਸੂਰਤੀ ਜੰਗਲ ਦੀ। ਜੰਗਲ ਉਹ ਚੀਜ਼ ਆ ਕਿ ਤੁਸੀਂ ਕਦੇ ਵੀ ਪਰੇਸ਼ਾਨ ਹੋਵੋ ਤਾਂ ਚੁੱਪ ਕਰਕੇ ਤੁਰ ਪਓ ਜੰਗਲਾਂ ਵੱਲ ਨੂੰ। ਘੁੰਮਣ ਫਿਰਨ ਨਾਲ ਤੁਸੀਂ ਬਹੁਤ ਕੁਝ ਸਿੱਖਦੇ ਹੋ। ਬਸ ਕਿਰਾਂ ਘੁੰਮਣਾ ਸ਼ੁਰੂ ਕਰੋ, ਕਦਮ ਪੁੱਟੋ, ਤੁਹਾਨੂੰ ਇਉਂ ਲੱਗੂਗਾ ਵੀ ਜਿਉਣ ਲਈ ਕੁਛ ਬਾਹਲਾ ਕੁਛ ਨਹੀਂ ਚਾਹੀਦਾ, ਸਧਾਰਨ ਚੀਜ਼ਾਂ ਵੀ ਤੁਹਾਨੂੰ ਖੁਸ਼ੀ ਦੇਣ ਲੱਗ ਜਾਂਦੀਆਂ। ਹਾਂ, ਨਿੱਕੇ ਨਿੱਕੇ ਚੀਜ਼ਾਂ ਤੁਹਾਨੂੰ ਖੁਸ਼ੀ ਦੇਣ ਲੱਗ ਜਾਂਦੀਆਂ ਫਿਰ। ਆਨੰਦ। ਲੱਕੜ ਵੱਧ ਕਰਕੇ ਸਾਰੇ ਘਰ ਵੀ ਤਾਂਹੀਓ ਲੱਕੜ ਦੇ ਬਣਦੇ ਆ ਇੱਥੇ। ਪੱਤੇ ਮੈਪਲ ਟਰੀ ਵੀ ਹੈਗੇ ਨੇ ਇੱਥੇ, ਤਾਂ ਹੋਰ ਵੀ ਕਈ ਟਰੀ ਹੈਗੇ ਆ। ਕਿੱਥੇ ਆ ਗਿਆ ਮੈਂ? ਮੈਂ ਤੁਰਿਆ ਜਾਂਦਾ ਵੀ ਮੁੜਾਂਗੇ ਕਿਵੇਂ? ਮੈਂ ਤਾਂ ਯਾਰ ਆਹ ਦਰਖਤ ਜਿਹੇ ਪਏ ਸੋਹਣੇ ਹੀ ਬਹੁਤ ਲੱਗੀ ਜਾਂਦੇ ਆ, ਖੁੰਡ ਜਿਹੇ ਪਏ ਪੁਰਾਣੇ ਪੁਰਾਣੇ ਖੁੰਡ ਜਿਹੇ ਪਏ। ਲੈ ਚਲਦੇ ਚਲਦੇ ਕਾਫੀ ਅੱਗੇ ਆ ਗਏ। ਇਹੋ ਜਿਹੇ ਪੱਤੇ ਬਹੁਤ ਆ ਇੱਥੇ, ਖੂਬਸੂਰਤੀ ਵੀ ਕਮਾਲ ਆ। ਤਾਂ ਸਾਰਾ ਇੱਕੋ ਜਿਹਾ ਹੀ ਲੱਗੀ ਜਾਂਦਾ, ਕਦੇ ਨਦੀ ਦੇ ਕਿਨਾਰੇ ਹੋ ਜਾਂਦਾ, ਕਦੇ ਨਦੀ ਤੋਂ ਦੂਰ ਹੋ ਜਾਂਦਾ। ਜੰਗਲੀ ਜੰਗਲ, ਕੰਨ ਠਰ ਗਏ। ਆ ਪੱਤਿਆਂ ਦੀ ਆ ਇਹਨਾਂ ਦੀ ਖੜਖੜਾਹਟ ਬਹੁਤ ਸੋਹਣੀ ਲੱਗਦੀ ਹੈ, ਪਿਆਰੀ ਲੱਗਦੀ ਆ, ਬਹੁਤ ਪਿਆਰੀ ਆਵਾਜ਼ ਆ ਇਹਨਾਂ ਦੀ, ਕਮਾਲ। ਚਲੀਏ ਅੱਗੇ ਨੂੰ, ਆਜੋ।
ਅਗਲੇ ਪਾਸੇ ਮੈਨੂੰ ਪੁਲ ਦਿਖਾਈ ਦੇਣ ਲੱਗ ਗਿਆ, ਲੋਹੇ ਦਾ ਬਣਿਆ ਹੋਇਆ ਪੁਲ ਆ। ਹਾਂ, ਆਮ ਤੌਰ ਤੇ ਕਿ ਲੱਕੜੀ ਦੇ ਹੁੰਦੇ ਆ ਨਾ ਇੱਥੇ, ਇਹ ਲੋਹੇ ਦਾ ਪੁਲ। ਇਹ ਕਿੱਥੇ ਆ ਗਿਆ ਮੈਂ? ਫੱਟੇ ਥੱਲੇ ਲੱਕੜੀ ਦੇ। ਹੋ, ਆਪਣਾ ਆਉਣਾ ਸਫਲਾ ਹੋ ਗਿਆ। ਆ ਛੋਟੀ ਜਿਹੀ ਕਰੀਕ, ਸੂਆ ਜਿਹਾ ਦਿਸ ਗਿਆ ਆਪਾਂ ਨੂੰ। ਹਾਂ, ਇਹੀ ਤਾਂ ਦੇਖਣ ਆਇਆ ਸੀ ਮੈਂ। ਕਮਾਲ ਕਮਾਲ ਹੋ ਜਾਂਦਾ ਟੇਢੀ ਵਿੰਗੀ ਤੜਿੰਗੀ ਹੋ ਕੇ। ਹਾਂ, ਬਹੁਤ ਖੂਬਸੂਰਤ। ਹਾਂ, ਵਿੱਚ ਬਰਫ਼ ਜੰਮਦੀ ਜਾਂਦੀ ਹੈ, ਜੰਮ ਜਾਣੀ ਇਹਦਾ ਮਤਲਬ ਹਜੇ ਸਨੋ ਉਨੀ ਨਹੀਂ ਪਈ ਜਿਸ ਲੈਵਲ ਦੀ ਹੋਣੀ ਚਾਹੀਦੀ ਸੀ। ਤਾਂ ਇੱਥੇ ਸਨੋ ਪੈਣੀ ਵੀ ਜ਼ਰੂਰੀ ਆ, ਪਾਣੀ ਸਾਰਾ ਇਕੱਠਾ ਹੋ ਕੇ ਉਹਨੂੰ ਹੀ ਪੀਂਦੇ ਆ। ਹਾਂ, ਇੱਧਰ ਜਾ ਕੇ ਦੇਖ ਸਕਦਾ ਦਾ ਮਤਲਬ ਮੈਂ ਨੇੜੇ ਜਾਵਾਂ। ਹਾਏ ਵਾਹ ਵਾਹ, ਕਿਆ ਬਾਤ ਆ। ਇੱਥੇ ਜਿਹੜਾ ਬਰਫ਼ ਦਾ ਪਾਣੀ ਹੁੰਦਾ ਵਾ, ਉਹਨੂੰ ਸਟੋਰ ਕਰ ਲੈਂਦੇ ਆ, ਉਹੀ ਘਰਾਂ 'ਚ ਵਰਤਿਆ ਜਾਂਦਾ ਪੀਣ ਦੇ ਲਈ ਵੀ ਤੇ ਨਹਾਉਣ ਦੇ ਲਈ ਵੀ, ਹਰ ਕੰਮ 'ਚ ਲਈ ਉਹ ਵਰਤਿਆ ਜਾਂਦਾ। ਹੂੰ ਆ ਮੋਟੀ ਮੋਟੀ ਪਰਤ ਦੀ ਬਰਫ਼ ਦੀ ਜੰਮ ਚੁੱਕੀ ਇਹਦੇ ਵਿੱਚ। ਉਹ ਪਾਣੀ ਆ ਰਿਹਾ। ਆ ਵਿੱਦਿਆ ਪੜ੍ਹਾਈ ਵਰਗਾ ਬੂਟਾ ਕੋਈ। ਆਹ ਕੀ ਉੱਲੀ ਜਿਹੀ ਲੱਗੀ। ਆਹਾ, ਦਰਖਤ ਦੇ ਵਿੱਚ ਹੀ ਹੋ ਚੁੱਕੀ ਉੱਲੀ ਜਿਹੀ ਵਾਂਗੂ। ਦੇਖੀਏ ਅੱਗੇ ਹੋਰ ਜਾ ਕੇ ਆਪਾਂ। ਹਾਂ, ਉਹ ਉੱਥੇ ਪਾਣੀ ਦਾ ਵਹਾਅ ਤੇਜ਼ ਆ, ਆਪਾਂ ਉੱਧਰ ਚੱਲਦੇ ਹਾਂ, ਉਹ ਉੱਥੇ ਤੇਜ਼ ਆ ਪਾਣੀ ਦਾ ਵਹਾਅ। ਇਹ ਵੀਡੀਓ ਦੇ ਵਿੱਚ ਸਿਰਫ ਇਹੀ ਦੱਸੀ ਆ ਗੱਲ ਬਈ ਆਪਾਂ ਮੇਨ ਗੱਲ ਇੱਥੋਂ ਦੀ ਦਿਖਾਉਣਾ ਚਾਹੁੰਦਾ ਮੈਂ, ਇਹ ਕੁਦਰਤ ਨੂੰ ਕਿੰਨਾ ਪਿਆਰ ਕਰਦੇ ਆ। ਰੱਬ ਨੂੰ ਭਾਵੇਂ ਹੋ ਸਕਦਾ ਮੰਨਦੇ ਹੋਣ ਜਾਂ ਨਾ ਮੰਨਦੇ ਹੋਣ, ਪਰ ਕੁਦਰਤ ਨੂੰ ਪਿਆਰ ਬੇਅੰਤ ਕਰਦੇ ਆ, ਬੇਅੰਤ। ਆ ਆ ਗਏ ਆਪਾਂ। ਆ ਸਾਰੀ ਬਰਫ਼ ਜੰਮੀ ਪਈ ਆ, ਦੇਖੋ ਕਮਾਲ ਖੂਬਸੂਰਤੀ। ਇੱਥੇ ਆ ਆ ਲੱਕੜ ਡਿੱਗੀ ਪਈ ਆ, ਰਾਹ ਬੰਦ। ਤਾਂ ਮੈਨੂੰ ਲੱਗਦਾ ਹੁਣ ਆਪਾਂ ਨੂੰ ਵੀ ਬੰਦ ਕਰ ਦੇਣਾ ਚਾਹੀਦਾ, ਤੁਸੀਂ ਵੀ ਕੰਮ ਧੰਦੇ ਲੱਗਣਾ ਹੋਊਗਾ। ਕਮਾਲ ਦੀ ਖੂਬਸੂਰਤੀ ਸੀ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।